ਪੰਜਾਬ ਪ੍ਰੈਸ ਕਲੱਬ ਵਿਖੇ ਜਲੰਧਰ ਵੈਲਫੇਅਰ ਸੁਸਾਇਟੀ ਵੱਲੋਂ ਸਨਮਾਨ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸੁਸਾਇਟੀ ਦੇ ਪ੍ਰਧਾਨ ਸੁਸ਼ਮਾ ਚਾਵਲਾ ਅਤੇ ਜਨਰਲ ਸਕੱਤਰ ਸੁਰਿੰਦਰ ਸੈਣੀ ਤੋਂ ਇਲਾਵਾ ਹੋਰ ਕਾਫੀ ਲੋਕ ਮੌਜੂਦ ਸਨ। ਇਸ ਮੌਕੇ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਲੰਧਰ ਦੇ ਓ ਐਸ ਡੀ ਕਮਲੇਸ਼ ਦੁੱਗਲ ਜੀ ਅਤੇ ਪੰਜਾਬ ਪ੍ਰੈਸ ਕਲੱਬ ਦੇ ਪ੍ਰਧਾਨ ਸਤਨਾਮ ਮਾਨਕ ਜੀ ਪਹੁੰਚੇ। ਇਸ ਸਮਾਰੋਹ ਵਿੱਚ ਡਾਕਟਰ ਲਖਵਿੰਦਰ ਜੋਹਲ ਜੀ ਨੂੰ ਸਨਮਾਨਿਤ ਕੀਤਾ।
ਪ੍ਰਾਪਤ ਕਰਦਿਆਂ ਮੈਨੂੰ ਬੇਹੱਦ ਖੁਸ਼ੀ ਹੋ ਰਹੀ ਹੈ ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਲੰਧਰ ਵੈਲਫੇਅਰ ਸੁਸਾਇਟੀ ਦਾ, ਡਾਕਟਰ ਸੁਸ਼ਮਾ ਚਾਵਲਾ ਜੀ ਜਿਹਦੇ ਪ੍ਰਧਾਨ ਨੇ, ਸੁਰਿੰਦਰ ਸੈਣੀ ਜੀ ਜਿਹਦੇ ਜਨਰਲ ਸਕੱਤਰ ਨੇ ਤੇ ਉਹਨਾਂ ਦੇ ਹੋਰ ਅਹੁਦੇਦਾਰ ਜਿਹੜੇ ਇਸ ਘੜੀ ਦਾ ਸਾਖੀ ਬਣਨ ਲਈ ਅੱਜ ਇੱਥੇ ਹਾਜ਼ਰ ਹੋਏ ਨੇ। ਤੇ ਮੇਰੇ ਉਹਨਾਂ ਸਾਰੇ ਦੋਸਤਾਂ ਦਾ, ਪੱਤਰਕਾਰ ਸਾਥੀਆਂ ਦਾ ਵੀ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਸ ਘੜੀ ਨੂੰ ਮਾਣਨ ਲਈ, ਦੇਖਣ ਲਈ ਔਰ ਇਹਦੇ ਵਿੱਚ ਸ਼ਾਮਲ ਹੋਣ ਲਈ ਆਪਣਾ ਸਮਾਂ ਕੱਢਿਆ। ਮੈਂ ਛੋਟਾ ਜਿਹਾ ਸਪਸ਼ਟੀਕਰਨ ਕੁਲਦੀਪ ਬੇਦੀ ਹੋਰਾਂ ਦਾ ਤੇ ਸੁੰਨੜ ਉਹਨਾਂ ਦੀ ਗੱਲ ਦਾ ਦੇਣਾ ਹੈ ਕਿ ਮੈਂ ਅਸਲ ਦੇ ਵਿੱਚ ਕਿਸੇ ਨੂੰ ਵੀ ਇਸ ਸਮਾਗਮ 'ਚ ਸ਼ਾਮਲ ਹੋਣ ਦਾ ਸੱਦਾ ਨਹੀਂ ਦਿੱਤਾ ਸੀ। ਉਹਦਾ ਕਾਰਨ ਮੇਰੇ ਮਨ 'ਚ ਸ਼ਾਇਦ ਇਹ ਹੈ ਕਿ ਲਾੜਾ ਆਪਣੇ ਵਿਆਹ 'ਚ ਆਪ ਹੀ ਨੱਚਦਾ ਮੈਨੂੰ ਚੰਗਾ ਨਹੀਂ ਲੱਗਦਾ, ਤੇ ਮੈਂ ਸਿਰਫ ਤੇ ਸਿਰਫ ਇਹ ਸਮਝਦਾ ਸੀ ਕਿ ਇਹ ਦਾਇਤਵ ਜਿਹੜਾ ਹੈ, ਇਹ ਬੁਲਾਉਣ ਦਾ ਸਾਰੇ ਲੋਕਾਂ ਨੂੰ, ਉਹ ਵੈਲਫੇਅਰ ਸੁਸਾਇਟੀ ਦਾ ਹੀ ਹੈ ਜਿਨ੍ਹਾਂ ਨੇ ਮੈਨੂੰ ਸਨਮਾਨ ਦੇਣਾ। ਇਹ ਮੇਰੀ ਗੁਸਤਾਖੀ ਸਮਝ ਲਓ, ਇਹ ਮੇਰੀ ਮਤਲਬ ਸੁਭਾਅ ਸਮਝ ਲਓ, ਜਿਹਦਾ ਜ਼ਿਕਰ ਸੁਰੇਸ਼ ਸੇਠ ਹੋਰਾਂ ਨੇ ਵੀ ਕੀਤਾ ਸੀ ਕਿ ਇੱਕ ਲੋ ਪ੍ਰੋਫਾਈਲ 'ਚ ਰਹਿ ਕੇ ਆਪਣਾ ਕੰਮ ਕਰੀ ਜਾਣਾ ਜਿਹੜਾ ਉਹੀ ਮੇਰਾ ਹਮੇਸ਼ਾ ਅਕੀਦਾ ਹੁੰਦਾ। ਤੇ ਸ਼ਾਇਦ ਮੈਂ ਸਮਝਦਾ ਕਿ ਮੈਨੂੰ ਜਿੰਨਾ ਮਾਣ ਸਤਿਕਾਰ ਇਸ ਦੇ ਬਾਵਜੂਦ ਸਾਹਿਤਕਾਰਾਂ ਵੱਲੋਂ, ਸੰਸਥਾਵਾਂ ਵੱਲੋਂ, ਦੋਸਤਾਂ ਵੱਲੋਂ ਮਿਲਿਆ, ਉਹਦੇ ਮੈਂ ਕਦਾਚਿਤ ਕਾਬਲ ਨਹੀਂ ਹੁੰਦਾ, ਪਰ ਮੈਨੂੰ ਉਹ ਮਿਲ ਜਾਂਦਾ। ਪਰ ਜਦੋਂ ਉਹ ਮਿਲ ਜਾਂਦਾ ਤੇ ਮੈਨੂੰ ਉਹਦੀ ਅਥਾਹ ਖੁਸ਼ੀ ਹੁੰਦੀ ਹੈ। ਮੈਂ ਬਹੁਤ ਮਾਣ ਮਹਿਸੂਸ ਕਰਦਾ ਕਿ ਲੋਕ ਮੈਨੂੰ ਜਾਣਦੇ ਨੇ, ਲੋਕ ਮੈਨੂੰ ਪਹਿਚਾਣਦੇ ਨੇ। ਮੈਂ ਹਮੇਸ਼ਾ ਇਹ ਕੋਸ਼ਿਸ਼ ਕਰਦਾ ਕਿ ਮੈਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਸੇ ਨਾ ਕਿਸੇ ਦੋਸਤ ਦੇ ਕੰਮ ਆ ਸਕਾਂ।
ਮੇਰੇ ਇੱਕ ਬਹੁਤ ਪਿਆਰੇ ਦੋਸਤ ਨੇ, ਮੈਨੂੰ ਬਹੁਤ।
ਸਾਹਿਬ ਨੂੰ ਜਿਹੜਾ ਉਹ ਉਹ ਜੋਹਲ ਸਾਹਿਬ ਨੂੰ ਸਨਮਾਨਿਤ ਕੀਤਾ ਗਿਆ ਉਹਦੇ ਵਾਸਤੇ।
ਅੱਜ ਜਲੰਧਰ ਵੈਲਫੇਅਰ ਸੁਸਾਇਟੀ ਵੱਲੋਂ ਆਪਣਾ ਅੱਠਵਾਂ ਅਜੀਤ ਸੈਣੀ ਅਵਾਰਡ ਜਿਹੜਾ ਪੱਤਰਕਾਰੀ ਦਾ, ਉਹ ਸਰਦਾਰ ਲਖਵਿੰਦਰ ਸਿੰਘ ਜੌਹਲ ਜੀ ਨੂੰ ਦਿੱਤਾ ਗਿਆ। ਅਜੀਤ ਸੈਣੀ ਜਿੱਥੇ ਇੱਕ ਮਹਾਨ ਸੁਤੰਤਰਤਾ ਸੰਗਰਾਮੀ, ਇੱਕ ਮਹਾਨ ਪੱਤਰਕਾਰ ਔਰ ਇੱਕ ਵਧੀਆ ਲੇਖਕ ਰਹੇ ਨੇ, ਔਰ ਉਹ ਉੱਨੀ ਸੌ ਬਤਾਲੀ ਦੇ ਵਿੱਚ ਨੇਤਾ ਜੀ ਸੁਭਾਸ਼ ਚੰਦਰ ਬੋਸ ਦੀ I N A army ਦੇ ਆਫੀਸ਼ੀਅਲ ਆਰਗਨ ਆਜ਼ਾਦ ਹਿੰਦ ਦੇ ਨਿਊਜ਼ ਐਡੀਟਰ ਰਹੇ ਨੇ ਔਰ ਉਹਨਾਂ ਦੇ ਨਿਊਜ਼ਪੇਪਰ ਆਜ਼ਾਦ ਹਿੰਦ ਦੇ ਸਹਿ ਸੰਪਾਦਕ ਵੀ ਰਹੇ ਨੇ ਰੋਮਨ ਸੈਕਸ਼ਨ ਦੇ। ਔਰ ਉਹਨਾਂ ਨੇ ਬੰਕਰਾਂ ਦੇ ਵਿੱਚ ਰਹਿ ਕੇ, ਜਦੋਂ ਕਿ ਉੱਪਰੋਂ ਬੰਬਾਰਮੈਂਟ ਹੁੰਦੀ ਸੀਗੀ ਜਰਮਨ ਫੌਜਾਂ ਦੀ ਅਤੇ ਹੋਰ ਵਰਲਡ ਵਾਰ ਦੇ ਵਿੱਚ, ਔਰ ਉਹ ਬੁਛਾੜਾਂ ਪੈਂਦੀਆਂ ਸੀ ਉੱਪਰੋਂ ਜਹਾਜ਼ਾਂ ਦੇ ਉੱਤੋਂ, ਇੱਕ ਮਿੰਟ 'ਚ ਦੋ ਦੋ ਸੌ, ਤਿੰਨ ਤਿੰਨ ਸੌ ਗੋਲੀ ਜਹਾਜ਼ 'ਚ ਨਿਕਲਣੀ, ਉਹਦੇ ਵਿੱਚ ਲੇਟ ਕੇ ਅਰਦਾਸਾਂ ਕਰਕੇ ਇਹਨਾਂ ਨੇ ਆਪਣੀ ਜ਼ਿੰਦਗੀ ਬਚਾ ਕੇ ਬਚਾ ਬੰਕਰਾਂ ਦੇ ਵਿੱਚ ਰਹਿ ਕੇ ਔਰ ਦੇਸ਼ ਦੀ ਆਜ਼ਾਦੀ ਲਈ ਕੰਮ ਕੀਤਾ। ਔਰ ਬੜੀ ਮਾਣਮੱਤੀ ਸ਼ਖਸੀਅਤ ਨੇਤਾ ਜੀ ਨਾਲ ਇਹਨਾਂ ਨੇ ਮੋਢਾ ਨਾਲ ਮੋਢਾ ਲਾ ਕੇ ਕੰਮ ਕੀਤਾ ਔਰ ਭਾਰਤ ਦੇ ਪਹਿਲੇ ਇੱਕ ਪਿੰਡ ਦੇ ਉੱਤੇ ਤਿਰੰਗਾ ਝੰਡਾ ਜੋ ਨੇਤਾ ਜੀ ਨੇ ਲਹਿਰਾਇਆ, ਉਹਨਾਂ ਦੇ ਵੇਲੇ ਵੀ ਇਹ ਨਾਲ ਸਨ। ਔਰ ਇਹਨਾਂ ਨੂੰ ਲਾਲ ਕਿਲ੍ਹੇ ਦੇ ਵਿੱਚ ਸ਼ਾਹ ਨਵਾਜ਼ ਖਾਨ ਢਿੱਲੋਂ, ਸ਼ਾਹ ਨਵਾਜ਼ ਖਾਨ ਦੇ ਹੋਰ ਇੱਕ ਲੱਖ ਫੌਜੀਆਂ ਅਤੇ ਅਫਸਰਾਂ ਦੇ ਨਾਲ ਕੈਦ ਕੀਤਾ ਗਿਆ ਕਲਕੱਤਾ ਜਾਂ ਹੋਰ ਜੇਲ੍ਹਾਂ ਦੇ ਵਿੱਚ। ਔਰ ਇਹਨਾਂ ਦੀ ਜਿਹੜੀ ਵਕਾਲਤ ਹੈ, ਪੰਡਤ ਜਵਾਹਰ ਲਾਲ ਨਹਿਰੂ ਜੀ ਜਿਹੜੇ ਅਫੀਸ਼ੀਅਲ ਵਕੀਲ ਸਨ ਇਹਨਾਂ ਦੇ, ਅੰਗਰੇਜ਼ਾਂ ਦੇ ਨਾਲ ਇਹਨਾਂ ਲੜ ਕੇ ਇਹਨਾਂ ਨੂੰ ਰਿਹਾ ਕਰਵਾਇਆ ਗਿਆ। ਔਰ ਇਹ ਉਸ ਜ਼ਮਾਨੇ 'ਚ ਇਹਨਾਂ ਨੇ ਸਰਕਾਰ ਦੀ ਮੈਂਬਰ ਪਾਰਲੀਮੈਂਟ ਹੀ ਨਹੀਂ ਲਈ, ਸਗੋਂ ਇੱਕ ਪੱਤਰਕਾਰ ਵਜੋਂ ਆਈ ਏ ਐਸ ਦਾ ਐਗਜ਼ਾਮ ਦੇ ਕੇ ਇਹ ਆਕਾਸ਼ਵਾਣੀ ਨਵੀਂ ਦਿੱਲੀ ਦੇ ਨਿਊਜ਼ ਐਡੀਟਰ ਰਹੇ ਨੇ। ਔਰ ਉਹਨਾਂ ਦੇ ਮਿੱਤਰ ਸਾਧੂ ਸਿੰਘ ਹਮਦਰਦ ਜੀ ਦੇ ਕਹਿਣ ਦੇ ਉੱਤੇ ਇਹਨਾਂ ਨੇ ਆਪਣੀ ਨੌਕਰੀ ਛੱਡ ਕੇ ਅਜੀਤ ਅਖਬਾਰ ਨੂੰ ਜੁਆਇਨ ਕੀਤਾ। ਉਹ ਬੱਤੀ ਸਾਲ ਅਜੀਤ ਅਖਬਾਰ ਦੇ ਜਨਰਲ ਮੈਨੇਜਰ ਰਹੇ ਨੇ। ਔਰ ਉਹਨਾਂ ਦਾ ਜਿਹੜਾ ਲਿਖਣ ਦਾ ਕੰਮ, ਉਹਨਾਂ ਦਾ ਬੋਲਚਾਲ ਦਾ ਸੁਭਾਅ ਦਾ, ਉਹ ਬਹੁਤ ਨਰਮਾ ਔਰ ਬਹੁਤ ਆਮ ਲੋਕਾਂ ਲਈ ਲਿਖਦੇ ਰਹੇ। ਭੁੱਖਮਰੀ, ਗਰੀਬੀ, ਭ੍ਰਿਸ਼ਟਾਚਾਰ ਲਈ ਉਹਨਾਂ ਨੇ ਲਿਖਿਆ। ਤੇਈ ਕਿਤਾਬਾਂ ਲਿਖੀਆਂ ਜੋ ਕਿ ਜ ਆਪਣੀਆਂ ਪੰਜਾਬੀ, ਅੰਗਰੇਜ਼ੀ, ਉਰਦੂ ਔਰ ਮਰਾਠੀ ਅਤੇ ਤਾਮਿਲ ਲੈਂਗੁਏਜ ਵਿੱਚ ਵੀ ਟਰਾਂਸਲੇਟ ਹੋਈਆਂ। ਔਰ ਅਜੀਤ ਸੈਣੀ ਦੇ ਨਾਮ 'ਤੇ ਅੱਜ ਕੱਲ੍ਹ ਪੰਜਾਬ ਦੇ ਵਿੱਚ ਦੋ ਇੱਕ ਗੌਰਮੈਂਟ ਸਕੂਲ ਹੈ, Ajit Saini Government Senior Model Junior Model School, ਔਰ ਅਜੀਤ ਸੈਣੀ ਕਲਚਰ ਥੀਏਟਰ ਉਹਦੇ 'ਚ ਬਣਾਇਆ ਗਿਆ ਇੱਕ ਕਰੋੜ ਰੁਪਏ ਨਾਲ। ਔਰ ਅਜੀਤ ਸੈਣੀ ਐਂਬੂਲੈਂਸ ਪੀ ਏ ਪੀ ਚੌਂਕ ਖੜ੍ਹੀ ਹੈ ਔਰ ਡੀ ਸੀ ਆਫਿਸ ਦੇ ਵਿੱਚ ਇੱਕ ਅਜੀਤ ਸੈਣੀ ਲਾਇਬ੍ਰੇਰੀ ਹੈ, ਅਜੀਤ ਸੈਣੀ ਮਾਰਗ ਹੈ, ਉਹਨਾਂ ਦਾ ਅਜੀਤ ਸੈਣੀ ਦਾ ਇੱਕ ਬੁੱਤ ਲਗਾਇਆ ਗਿਆ। ਔਰ ਉਹਨਾਂ ਦੀ ਦੋ ਹਜ਼ਾਰ ਸੱਤ ਦੇ ਵਿੱਚ ਡੈਥ 'ਤੇ ਰਾਜ ਸਨਮਾਨ ਦੇ ਨਾਲ ਉਹਨਾਂ ਦਾ ਸੰਸਕਾਰ ਕੀਤਾ ਗਿਆ। ਇੱਕੀ ਤੋਪਾਂ ਦੀ ਪੰਜਾਬ ਸਰਕਾਰ ਵੱਲੋਂ ਸਲਾਮੀ ਦਿੱਤੀ ਗਈ।
ਮੈਂ ਅੱਜ ਇਹ ਸਨਮਾਨ ਦੇ ਕੇ ਲਖਵਿੰਦਰ ਜੌਹਲ ਜੀ ਦਾ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ।
ਸਰ, ਇਹ ਜ- ਸਨਮਾਨ ਜਿਹੜਾ ਕਦੋਂ ਤੋਂ ਸ਼ੁਰੂ ਕੀਤਾ ਤੇ ਕਿਹਨਾਂ ਨੂੰ ਦਿੱਤਾ ਜਾਂਦਾ ਹੈ?
ਇਹ ਉਹ ਜਿਹੜਾ ਇਹ ਦੋ ਹਜ਼ਾਰ ਅਸੀਂ ਸਤਾਰਾਂ ਤੋਂ ਇਹ ਸ਼ੁਰੂ ਕੀਤਾ ਸੀਗਾ, ਇਹ ਸੱਤਵਾਂ ਅਵਾਰਡ ਹੈਗਾ। ਇਸ ਵਾਰੀ ਅਸੀਂ ਉਸ ਪੱਤਰਕਾਰ ਨੂੰ ਦਿੰਦੇ ਹਾਂ ਜਿਹੜਾ ਪੱਤਰਕਾਰ ਨਿਡਰਤਾ ਨਾਲ ਔਰ ਆਪਣੀ ਸਟੈਂਡਰਡ ਆਫ ਉਹਦੀ ਵਰਕ ਦਾ ਅਸੀਂ ਬਹੁਤ ਖਿਆਲ ਰੱਖਦੇ ਹਾਂ ਔਰ ਬਿਲਕੁਲ ਉਹ ਇਸ ਲੋਕਾਂ ਲਈ ਪ੍ਰੇਰਨਾਦਾਇਕ ਇੱਕ ਸਰੋਤ ਵੀ ਹੋਵੇ ਤੇ ਆਉਣ ਵਾਲੇ ਪੱਤਰਕਾਰਾਂ ਲਈ ਅਸੀਂ ਇੱਕ ਮੀਲ ਪੱਥਰ ਸਾਬਤ ਕਰਨ ਵਾਲਾ ਜਿਹੜਾ ਪੱਤਰਕਾਰ ਹੈ, ਉਹਨੂੰ ਦਿੱਤਾ ਜਾਂਦਾ। ਇਸ ਲਈ ਅਸੀਂ ਇਹਨਾਂ ਦੀ ਚੋਣ ਕੀਤੀ ਹੈ। ਅੱਜ ਤੱਕ ਅਸੀਂ ਸੱਤ ਅਵਾਰਡ ਦੇ ਚੁੱਕੇ ਹਾਂ।
ਠੀਕ।